ਸਤਿ ਸ਼੍ਰੀ ਅਕਾਲ ਜੀ। ਮੇਰਾ ਪਤੀ ਮੈਨੂੰ ਬਹੁਤ ਦੁੱਖ ਤਕਲੀਫਾਂ ਦਿੰਦਾ ਅਤੇ ਤਲਾਕ ਦੀ ਧਮਕੀ ਦਿੰਦਾ ਰਹਿੰਦਾ ਸੀ। ਫਿਰ ਇੱਕ ਦਿਨ ਮੇਰੇ ਪਤੀ ਨੇ ਮੈਨੂੰ ਤਲਾਕ ਦੇ ਦਿੱਤਾ। ਫਿਰ ਮੈਂ ਆਪਣੇ ਸਹੁਰੇ ਨਾਲ ਵਿਆਹ ਕਰਕੇ ਸਾਰੀ ਜਾਇਦਾਦ ਆਪਣੇ ਨਾਮ ਕਰ ਲਈ ਅਤੇ ਫਿਰ ਜੋ ਮੈਂ ਆਪਣੇ ਪਤੀ ਨਾਲ ਕੀਤਾ, ਉਹ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਮੈਂ ਪਿੰਡ ਦੇ ਸਰਪੰਚ ਦੀ ਇਕਲੌਤੀ ਧੀ ਸੀ। ਮੇਰੇ ਮਾਂ-ਬਾਪ ਨੇ ਮੈਨੂੰ ਬਹੁਤ ਲਾਡਾਂ ਨਾਲ ਪਾਲਿਆ ਸੀ। ਇਕਲੌਤੀ ਹੋਣ ਕਰਕੇ ਮੇਰੇ ਸਾਰੇ ਨਾਜ਼ ਨਖਰੇ ਚੁੱਕੇ ਜਾਂਦੇ ਸਨ। ਹਵੇਲੀ ਵਿੱਚ ਮੈਨੂੰ ਬਿਲਕੁਲ ਸ਼ਹਿਜ਼ਾਦੀਆਂ ਦੀ ਤਰ੍ਹਾਂ ਰੱਖਿਆ ਗਿਆ ਸੀ। ਦੁੱਖ ਤਕਲੀਫਾਂ ਦਾ ਤਾਂ ਦੂਰ ਦੂਰ ਤੱਕ ਕੋਈ ਨਾਮੋ ਨਿਸ਼ਾਨ ਨਹੀਂ ਸੀ। ਗਰਮੀਆਂ ਦੇ ਦਿਨ ਸਨ ਜਦੋਂ ਸ਼ਾਮ ਦੇ ਟਾਈਮ ਹਵੇਲੀ ਤੋਂ ਨਿਕਲ ਕੇ ਮੇਰਾ ਇਰਾਦਾ ਪਿੰਡ ਵਿੱਚ ਹੀ ਬਣੇ ਸਾਡੇ ਖੂਬਸੂਰਤ ਬਗੀਚੇ ਵਿੱਚ ਜਾਣ ਦਾ ਸੀ। ਪਰ ਜਿਵੇਂ ਹੀ ਮੈਂ ਬਗੀਚੇ ਵਿੱਚ ਪਹੁੰਚੀ ਤਾਂ ਮੈਂ ਉੱਥੇ ਇੱਕ ਮੁੰਡੇ ਨੂੰ ਵੇਖਿਆ ਜੋ ਬਹੁਤ ਸੋਹਣਾ ਸੁਨੱਖਾ ਸੀ। ਮੈਨੂੰ ਬਚਪਨ ਤੋਂ ਹੀ ਖੂਬਸੂਰਤ ਚੀਜ਼ਾਂ ਆਪਣੇ ਵੱਲ ਆਕਰਸ਼ਿਤ ਕਰਦੀਆਂ ਸੀ ਅਤੇ ਉਸ ਮੁੰਡੇ ਨੂੰ ਵੇਖ ਕੇ ਮੇਰਾ ਦਿਲ ਉਸ ਉੱਤੇ ਆ ਗਿਆ। ਮੇਰਾ ਦਿਲ ਚਾਹ ਰਿਹਾ ਸੀ ਕਿ ਮੈਂ ਉਸ ਮੁੰਡੇ ਨਾਲ ਗੱਲਾਂ ਕਰਾਂ। ਨਾ ਜਾਣੇ ਕਿਉਂ ਮੇਰੇ ਦਿਲ ਵਿੱਚ ਖੁਆਇਸ਼ ਸੀ ਕਿ ਉਹ ਮੇਰੇ ਵੱਲ ਵੇਖੇ, ਮੈਨੂੰ ਸੁਣੇ ਅਤੇ ਮੈਂ ਉਸ ਨੂੰ ਸੁਣਾਂ, ਪਰ ਆਪਣੇ ਦਿਲ 'ਤੇ ਕਾਬੂ ਕਰਦੇ ਹੋਏ ਮੈਂ ਵਾਪਸੀ ਦਾ ਰਸਤਾ ਅਪਣਾ ਲਿਆ ਅਤੇ ਚੁੱਪਚਾਪ ਵਾਪਸ ਹਵੇਲੀ ਵਿੱਚ ਆ ਗਈ। ਜਿਵੇਂ ਹੀ ਹਵੇਲੀ ਵਿੱਚ ਆਈ ਤਾਂ ਇੱਦਾਂ ਲੱਗ ਰਿਹਾ ਸੀ ਜਿਵੇਂ ਮੈਂ ਕਿੰਨੀ ਲਾਚਾਰ ਹਾਂ। ਇੱਕ ਅਜੀਬ ਜਿਹੀ ਬੇਚੈਨੀ ਸੀ। 2 ਦਿਨ ਇੰਝ ਹੀ ਬੇਚੈਨੀ ਵਿੱਚ ਗੁਜ਼ਰੇ। ਇੱਧਰ ਉੱਧਰ ਧਿਆਨ ਲਗਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਜਦੋਂ ਹਰ ਪਾਸਿਓਂ ਨਾਕਾਮੀ ਦਾ ਸਾਹਮਣਾ ਕਰਨਾ ਪਿਆ ਤਾਂ ਮੇਰਾ ਦਿਲ ਬੇਤਾਬ ਹੋ ਗਿਆ ਅਤੇ ਮੈਂ ਫਿਰ ਵਾਪਸ ਉਸੇ ਬਗੀਚੇ ਵਿੱਚ ਆ ਗਈ। ਪਰ ਇਸ ਵਾਰ ਮੈਨੂੰ ਨਿਰਾਸ਼ਾ ਦਾ ਸਾਹਮਣਾ ਕਰਨਾ ਪਿਆ ਕਿਉਂਕਿ ਉੱਥੇ ਕੋਈ ਨਹੀਂ ਸੀ। ਮੈਂ ਮਾਯੂਸ ਹੋ ਕੇ ਵਾਪਸ ਆ ਗਈ ਅਤੇ ਫਿਰ ਬਹੁਤ ਦਿਨ ਤੱਕ ਦਿਲ ਉਦਾਸ ਰਿਹਾ। ਇੱਕ ਦਿਨ ਮੈਂ ਫਿਰ ਤੋਂ ਹਿੰਮਤ ਕੀਤੀ ਅਤੇ ਬਗੀਚੇ ਵਿੱਚ ਆ ਗਈ, ਪਰ ਇਸ ਵਾਰ ਕੋਈ ਨਹੀਂ ਸੀ ਕਿਉਂਕਿ ਉੱਥੇ ਉਸ ਮੁੰਡੇ ਦਾ ਕੋਈ ਨਾਮੋ ਨਿਸ਼ਾਨ ਤੱਕ ਨਹੀਂ ਸੀ। ਹੁਣ ਮੈਨੂੰ ਗੁੱਸਾ ਆਉਣ ਲੱਗਾ ਸੀ ਅਤੇ ਮੈਨੂੰ ਪਤਾ ਹੀ ਨਹੀਂ ਲੱਗਾ ਕਿ ਕਦੋਂ ਉਹ ਮੁੰਡਾ ਮੇਰੀ ਜਿੱਦ ਬਣ ਗਿਆ। ਮੈਂ ਬਚਪਨ ਤੋਂ ਹੀ ਆਪਣੀ ਜਿੱਦ ਨੂੰ ਪੂਰਾ ਕਰਨ ਦੀ ਸ਼ੌਕੀਨ ਸੀ, ਹਾਲਾਤ ਚਾਹੇ ਜਿਵੇਂ ਦੇ ਵੀ ਮਰਜ਼ੀ ਹੋਣ, ਮੈਂ ਜਿਸ ਜਿੱਦ 'ਤੇ ਆ ਜਾਂ ਤਾਂ ਉਸਨੂੰ ਪੂਰਾ ਕਰਕੇ ਹੀ ਦਮ ਲੈਂਦੀ ਹਾਂ। ਇਸ ਵਾਰ ਤਾਂ ਮੇਰੀ ਜ਼ਿੰਦਗੀ ਦਾ ਫੈਸਲਾ ਸੀ, ਇਸ ਲਈ ਠਾਣ ਲਿਆ ਸੀ ਕਿ ਵਿਆਹ ਕਰਾਂ ਤਾਂ ਮੈਂ ਉਸ ਮੁੰਡੇ ਨਾਲ ਹੀ ਕਰਾਂ। ਉਸ ਵਕਤ ਮੈਂ ਉਸ ਨੂੰ ਵੇਖਿਆ ਹੀ ਸੀ। ਘਰ ਆ ਕੇ ਮੈਂ ਆਪਣੀ ਮਾਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਮੈਂ ਉਹ ਮੁੰਡੇ ਦਾ ਪਤਾ ਲਗਾਵਾਂਗੀ ਕਿ ਉਹ ਮੁੰਡਾ ਕੌਣ ਹੈ। ਕੁਝ ਹੀ ਦਿਨ ਗੁਜ਼ਰੇ ਸਨ ਕਿ ਮੇਰੀ ਮਾਂ ਨੇ ਉਸ ਮੁੰਡੇ ਬਾਰੇ ਸਭ ਕੁਝ ਪਤਾ ਲਗਾ ਲਿਆ ਸੀ। ਉਹ ਮੁੰਡਾ ਵੀ ਜਗੀਰਦਾਰ ਦਾ ਪੁੱਤਰ ਸੀ। ਉਹ ਲੋਕ ਸਾਡੇ ਹੀ ਪਿੰਡ ਦੇ ਸਨ। ਇਸ ਵਜ੍ਹਾ ਕਰਕੇ ਜਲਦੀ ਹੀ ਸਾਡੇ ਦੋਹਾਂ ਦਾ ਵਿਆਹ ਹੋ ਗਿਆ। ਸਾਡੇ ਵਿਆਹ ਨੂੰ ਹੁਣ ਕੁਝ ਹੀ ਦਿਨ ਗੁਜ਼ਰੇ ਸੀ ਕਿ ਇੱਕ ਦਿਨ ਅਚਾਨਕ ਤੋਂ ਮੇਰਾ ਪਤੀ ਜਦੋਂ ਘਰ ਵਾਪਸ ਆਇਆ ਤਾਂ ਉਹ ਨਸ਼ੇ ਵਿੱਚ ਧੁੱਤ ਸੀ। ਉਸ ਨੂੰ ਨਸ਼ੇ ਵਿੱਚ ਲੰਗੜਾਉਂਦਾ ਵੇਖ ਕੇ ਮੈਂ ਹੈਰਾਨ ਰਹਿ ਗਈ। ਮੈਂ ਤਾਂ ਉਸ ਨੂੰ ਇੱਕ ਸ਼ਰੀਫ ਇਨਸਾਨ ਸਮਝ ਕੇ ਵਿਆਹ ਕੀਤਾ ਸੀ, ਪਰ ਉਹ ਤਾਂ ਇੱਕ ਨੰਬਰ ਦਾ ਬਹੁਤ ਹੀ ਘਟੀਆ ਇਨਸਾਨ ਸਾਬਤ ਹੋਇਆ।
ਮੈਨੂੰ ਆਪਣੀ ਕਿਸਮਤ 'ਤੇ ਰੋਣਾ ਆ ਰਿਹਾ ਸੀ, ਕਿਉਂਕਿ ਇਹ ਫੈਸਲਾ ਮੈਂ ਆਪਣੇ ਮਾਂ-ਬਾਪ ਦੇ ਵਿਰੁੱਧ ਜਾ ਕੇ ਕੀਤਾ ਸੀ। ਉਹ ਆਪਣੇ ਆਪੇ 'ਚੋਂ ਬਾਹਰ ਸੀ। ਮੈਂ ਉਸ ਨੂੰ ਬਹੁਤ ਮੁਸ਼ਕਲ ਨਾਲ ਸਹਾਰਾ ਦੇ ਕੇ ਕਮਰੇ ਵਿੱਚ ਲੈ ਕੇ ਆਂਦਾ ਤਾਂ ਕਮਰੇ ਵਿੱਚ ਆਉਂਦੇ ਹੀ ਉਹ ਬੈੱਡ 'ਤੇ ਡਿੱਗ ਪਿਆ, ਜਦੋਂ ਕਿ ਮੈਨੂੰ ਆਪਣੇ ਪਤੀ 'ਤੇ ਬਹੁਤ ਗੁੱਸਾ ਆ ਰਿਹਾ ਸੀ। ਉਹ ਤਾਂ ਸੌਂ ਚੁੱਕਿਆ ਸੀ, ਪਰ ਮੇਰੀ ਨੀਂਦ ਬਰਬਾਦ ਕਰ ਚੁੱਕਿਆ ਸੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਕੀ ਕਰਾਂ। ਮੈਂ ਸੋਫੇ 'ਤੇ ਲੇਟ ਗਈ ਅਤੇ ਸਵੇਰੇ ਉਸ ਨਾਲ ਗੱਲ ਕਰਨ ਦਾ ਸੋਚਿਆ। ਨੀਂਦ ਤਾਂ ਮੇਰੀਆਂ ਅੱਖਾਂ ਵਿੱਚੋਂ ਕੋਹਾਂ ਦੂਰ ਸੀ। ਇਸ ਵਜ੍ਹਾ ਨਾਲ ਮੈਂ ਸਾਰੀ ਰਾਤ ਸੌ ਨਾ ਸਕੀ। ਸਵੇਰੇ ਪਤੀ ਉੱਠਿਆ ਤਾਂ ਮੈਂ ਉਸ ਤੋਂ ਪੁੱਛਿਆ ਕਿ ਰਾਤ ਨੂੰ ਨਸ਼ੇ ਦੀ ਹਾਲਤ ਵਿੱਚ ਘਰ ਆਉਂਦੇ ਹੋਏ ਸ਼ਰਮ ਨਹੀਂ ਆਈ? ਤਾਂ ਉਹ ਸਾਫ਼ ਪਲਟ ਗਿਆ ਕਿ ਉਸਨੇ ਕੋਈ ਨਸ਼ਾ ਨਹੀਂ ਕੀਤਾ। ਉਸ ਦੇ ਝੂਠ 'ਤੇ ਮੈਂ ਬਹੁਤ ਹੈਰਾਨ ਹੋਈ ਕਿ ਭਲਾ ਉਸ ਨੂੰ ਇੱਦਾਂ ਝੂਠ ਬੋਲਣ ਦੀ ਕੀ ਜ਼ਰੂਰਤ ਆ। ਮੈਂ ਕਿਹਾ, ਤੁਹਾਨੂੰ ਸ਼ਰਮ ਨਹੀਂ ਆਉਂਦੀ ਝੂਠ ਬੋਲਦੇ ਹੋਏ? ਮੈਂ ਆਪ ਵੇਖਿਆ ਸੀ ਤੁਹਾਨੂੰ ਨਸ਼ੇ ਦੀ ਹਾਲਤ ਵਿੱਚ ਕਮਰੇ ਤੱਕ ਵੀ ਮੈਂ ਤੁਹਾਨੂੰ ਲੈ ਕੇ ਆਈ ਸੀ, ਫਿਰ ਤੁਸੀਂ ਕਿਵੇਂ ਝੂਠ ਬੋਲ ਸਕਦੇ ਹੋ? ਤਾਂ ਉਸਨੇ ਕਿਹਾ ਕਿ ਮੈਂ ਕੋਈ ਨਸ਼ਾ ਨਹੀਂ ਕੀਤਾ ਸੀ, ਜ਼ਿਆਦਾ ਬਕਵਾਸ ਨਾ ਕਰ, ਮੇਰਾ ਸਿਰ ਪਹਿਲਾਂ ਹੀ ਦਰਦ ਕਰ ਰਿਹਾ ਹੈ, ਮੈਨੂੰ ਕੋਈ ਦਵਾਈ ਲਿਆ ਕੇ ਦੇ। ਪਤੀ ਦੀ ਇਸ ਗੱਲ 'ਤੇ ਮੈਨੂੰ ਬਹੁਤ ਗੁੱਸਾ ਆਇਆ ਸੀ, ਪਰ ਫਿਲਹਾਲ ਪਤੀ ਦੀ ਗੱਲ ਮੰਨਣ ਤੋਂ ਇਲਾਵਾ ਕੋਈ ਦੂਜਾ ਰਸਤਾ ਨਹੀਂ ਸੀ। ਇਸ ਵਜ੍ਹਾ ਕਰਕੇ ਮੈਂ ਉਸ ਲਈ ਨਿੰਬੂ ਪਾਣੀ ਬਣਾ ਕੇ ਲੈ ਆਈ। ਉਹ ਝੂਠ ਬੋਲ ਰਿਹਾ ਸੀ, ਪਰ ਹਕੀਕਤ ਤਾਂ ਇਹੀ ਸੀ ਕਿ ਉਹ ਨਸ਼ੇ ਦੀ ਹਾਲਤ ਵਿੱਚ ਹੀ ਘਰ ਆਇਆ ਸੀ। ਮੈਂ ਉਸ ਨੂੰ ਨਿੰਬੂ ਪਾਣੀ ਦਿੱਤਾ ਤਾਂ ਉਸਨੇ ਪੀ ਲਿਆ ਅਤੇ ਕਿਹਾ, ਹੁਣ ਮੈਨੂੰ ਭੁੱਖ ਲੱਗੀ ਹੈ। ਮੈਨੂੰ ਉਸ ਦੀ ਗੱਲ ਮੰਨਣੀ ਪਈ ਅਤੇ ਮੈਂ ਉਸ ਲਈ ਖਾਣਾ ਬਣਾ ਕੇ ਲੈ ਆਈ। ਖਾਣਾ ਖਾਣ ਤੋਂ ਬਾਅਦ ਉਹ ਸੌਂ ਗਿਆ, ਜਦੋਂ ਕਿ ਮੈਨੂੰ ਤਾਂ ਨਾ ਭੁੱਖ ਲੱਗ ਰਹੀ ਸੀ ਅਤੇ ਨਾ ਹੀ ਨੀਂਦ ਆ ਰਹੀ ਸੀ। ਦਿਨ ਭਰ ਉਹ ਸੌਂਦਾ ਰਿਹਾ ਅਤੇ ਸ਼ਾਮ ਨੂੰ ਉੱਠਿਆ ਤਾਂ ਉੱਠ ਕੇ ਤਿਆਰ ਹੋ ਗਿਆ। ਉਹ ਪਹਿਲਾਂ ਦੇ ਮੁਤਾਬਕ ਅੱਜ ਕੁਝ ਜ਼ਿਆਦਾ ਹੀ ਤਿਆਰ ਹੋ ਰਿਹਾ ਸੀ। ਮੈਂ ਉਸ ਤੋਂ ਪੁੱਛਿਆ ਕਿ ਕਿੱਥੇ ਜਾ ਰਹੇ ਹੋ? ਤਾਂ ਉਹ ਕਹਿਣ ਲੱਗਾ, ਆਪਣੇ ਕੰਮ ਨਾਲ ਕੰਮ ਰੱਖਿਆ ਕਰ, ਬਿਨਾਂ ਵਜ੍ਹਾ ਸਵਾਲ ਕਰਨ ਵਾਲੀ ਪਤਨੀ ਮੈਨੂੰ ਪਸੰਦ ਨਹੀਂ ਆ। ਉਸ ਦੀ ਗੱਲ ਸੁਣ ਕੇ ਮੈਂ ਹੈਰਾਨ ਹੋ ਗਈ, ਭਲਾ ਇਸ ਵਿੱਚ ਗਲਤ ਗੱਲ ਕਿਹੜੀ ਸੀ? ਮੈਂ ਦੁਬਾਰਾ ਪੁੱਛਿਆ ਤਾਂ ਜੋ ਗੱਲ ਉਸਨੇ ਕਹੀ ਉਸਨੇ ਮੇਰੇ ਪੈਰ ਲੜਖੜਾ ਦਿੱਤੇ, ਜਦੋਂ ਕਿ ਉਹ ਆਪਣੀ ਗੱਲ ਕਹਿ ਕੇ ਤਿਆਰ ਹੋ ਕੇ ਚਲਿਆ ਗਿਆ। ਮੈਂ ਨਾ ਜਾਣੇ ਕਿੰਨੀ ਦੇਰ ਤੱਕ ਉਸ ਦੀ ਗੱਲ ਦੇ ਭਰੋਸਾ ਕਰਨ ਦੀ ਕੋਸ਼ਿਸ਼ ਕਰਦੀ ਰਹੀ। ਉਹ ਮੈਨੂੰ ਬਿਨਾਂ ਵਜ੍ਹਾ ਹੀ ਤਲਾਕ ਦੇਣ ਦੀ ਧਮਕੀ ਦੇ ਗਿਆ ਸੀ। ਮੈਂ ਹੈਰਾਨ ਰਹਿ ਗਈ ਸੀ ਕਿ ਆਖਰ ਉਸ ਨੂੰ ਕੀ ਹੋ ਗਿਆ, ਇੰਨੀ ਛੋਟੀ ਜਿਹੀ ਗੱਲ 'ਤੇ ਮੈਨੂੰ ਤਲਾਕ ਦੇਣ ਬਾਰੇ ਸੋਚ ਵੀ ਕਿਵੇਂ ਸਕਦਾ ਹੈ। ਨਸ਼ਾ ਉਹ ਕਰ ਰਿਹਾ ਸੀ, ਗਲਤ ਉਸਨੇ ਕੀਤਾ ਅਤੇ ਆਪਣੀ ਗਲਤੀ ਮੰਨਣ ਦੀ ਬਜਾਏ ਉਲਟਾ ਮੇਰੇ 'ਤੇ ਵਰਨ ਲੱਗਾ ਸੀ। ਮੈਨੂੰ ਰਹਿ ਰਹਿ ਕੇ ਆਪਣੇ ਫੈਸਲੇ 'ਤੇ ਰੋਣਾ ਆ ਰਿਹਾ ਸੀ। ਜੇਕਰ ਮੈਂ ਆਪਣੇ ਮਾਂ-ਬਾਪ ਦੀ ਗੱਲ ਮੰਨ ਲੈਂਦੀ ਅਤੇ ਉਸ ਨਸ਼ੇੜੀ ਨਾਲ ਵਿਆਹ ਨਾ ਕਰਦੀ, ਜੇ ਮੈਂ ਇਸ ਤਰ੍ਹਾਂ ਨਾ ਕਰਦੀ ਤਾਂ ਯਕੀਨਨ ਅੱਜ ਮੇਰੀ ਜ਼ਿੰਦਗੀ ਬਹੁਤ ਚੰਗੀ ਹੁੰਦੀ। ਰੋਂਦੇ ਰੋਂਦੇ ਨਾ ਜਾਣੇ ਕਦੋਂ ਮੇਰੀ ਅੱਖ ਲੱਗ ਗਈ, ਮੈਨੂੰ ਪਤਾ ਹੀ ਨਹੀਂ ਲੱਗਿਆ। ਇੱਕ ਤਾਂ ਪਿਛਲੇ ਪੂਰੇ ਦਿਨ ਤੋਂ ਮੈਂ ਭੁੱਖੀ ਸੀ ਅਤੇ ਉੱਤੋਂ ਸੌਂ ਵੀ ਨਹੀਂ ਪਾਈ ਸੀ। ਸ਼ਾਇਦ ਇਸੇ ਵਜ੍ਹਾ ਕਰਕੇ ਬਿਨਾਂ ਵਕਤ ਹੀ ਮੈਨੂੰ ਨੀਂਦ ਆ ਰਹੀ ਸੀ। ਮੇਰੀ ਅੱਖ ਘਰ ਵਿੱਚ ਹੋ ਰਹੇ ਰੌਲੇ ਨੂੰ ਸੁਣ ਕੇ ਖੁੱਲ੍ਹੀ। ਮੈਂ ਬਹੁਤ ਮੁਸ਼ਕਲ ਨਾਲ ਅੱਖਾਂ ਖੋਲ੍ਹ ਕੇ ਵੇਖਿਆ ਤਾਂ ਮੇਰਾ ਪਤੀ ਅੱਜ ਫਿਰ ਨਸ਼ੇ ਦੀ ਹਾਲਤ ਵਿੱਚ ਲੜਖੜਾਉਂਦਾ ਹੋਇਆ, ਦੀਵਾਰਾਂ ਨਾਲ ਟਕਰਾਉਂਦਾ ਬਹੁਤ ਮੁਸ਼ਕਲ ਨਾਲ ਕਮਰੇ ਵਿੱਚ ਪਹੁੰਚਿਆ ਸੀ। ਉਸ ਨੂੰ ਵੇਖ ਕੇ ਮੈਨੂੰ ਗੁੱਸਾ ਆਉਣ ਲੱਗਾ। ਅੱਜ ਮੈਂ ਉਸ ਨੂੰ ਸਹਾਰਾ ਦੇਣ ਦੀ ਕੋਸ਼ਿਸ਼ ਬਿਲਕੁਲ ਵੀ ਨਹੀਂ ਕੀਤੀ ਸੀ, ਸਗੋਂ ਆਪਣੇ ਆਪ ਚੀਜ਼ਾਂ ਨੂੰ ਤੋੜਦਾ ਫੋੜਦਾ ਆਪਣੇ ਬੈੱਡ 'ਤੇ ਪਹੁੰਚਿਆ। ਮੈਂ ਪਹਿਲਾਂ ਹੀ ਸੋਫੇ 'ਤੇ ਆਪਣੀ ਜਗ੍ਹਾ ਬਣਾ ਲਈ ਸੀ।
ਕਿਉਂਕਿ ਹੁਣ ਇਸ ਇਨਸਾਨ ਨਾਲ ਰਹਿਣਾ ਮੇਰੇ ਵੱਸ ਦੀ ਗੱਲ ਨਹੀਂ ਸੀ। ਉਹ ਆਪਣੇ ਆਪ ਜਿਵੇਂ ਤਿਵੇਂ ਕਰਕੇ ਬੈੱਡ 'ਤੇ ਡਿੱਗ ਪਿਆ ਅਤੇ ਫਿਰ ਮੈਂ ਵੀ ਸਭ ਕੁਝ ਭੁੱਲ ਕੇ ਫਿਲਹਾਲ ਸੌਣ ਦੀ ਕੋਸ਼ਿਸ਼ ਕਰਨ ਲੱਗੀ, ਕਿਉਂਕਿ ਮੇਰਾ ਸਿਰ ਦਰਦ ਨਾਲ ਫਟਿਆ ਜਾ ਰਿਹਾ ਸੀ। ਸਵੇਰੇ ਮੈਂ ਉੱਠੀ ਤਾਂ ਮੇਰਾ ਪਤੀ ਕਮਰੇ ਵਿੱਚ ਕਿਤੇ ਵੀ ਨਹੀਂ ਸੀ। ਇਹ ਵੇਖ ਕੇ ਮੈਂ ਹੈਰਾਨ ਹੋ ਗਈ, ਪਰ ਜਦੋਂ ਮੇਰੀ ਨਜ਼ਰ ਘੜੀ 'ਤੇ ਪਈ ਤਾਂ ਵਕਤ ਦੇਖ ਕੇ ਮੈਨੂੰ ਝਟਕਾ ਲੱਗਾ, ਕਿਉਂਕਿ ਘੜੀ ਦੀਆਂ ਸੂਈਆਂ 4 ਵਜੇ ਦਾ ਵਕਤ ਦੱਸ ਰਹੀਆਂ ਸੀ। ਮੈਂ ਹੋਰ ਹੱਥ ਮੂੰਹ ਧੋਇਆ ਅਤੇ ਕਮਰੇ ਤੋਂ ਬਾਹਰ ਨਿਕਲ ਆਈ। ਮੈਨੂੰ ਭਰੋਸਾ ਨਹੀਂ ਹੋ ਰਿਹਾ ਸੀ ਕਿ ਮੈਂ ਇੰਨੀ ਦੇਰ ਤੱਕ ਸੁੱਤੀ ਰਹੀ। ਪਰ ਜਿਵੇਂ ਹੀ ਅਗਲੇ ਦਿਨ ਮੇਰਾ ਸਹੁਰਾ ਪਿੰਡ ਤੋਂ ਸ਼ਹਿਰ ਆਇਆ ਸੀ, ਉਸਨੇ ਮੇਰੀਆਂ ਸੁੱਜੀਆਂ ਹੋਈਆਂ ਅੱਖਾਂ ਵੇਖੀਆਂ ਤਾਂ ਮੈਨੂੰ ਪੁੱਛਿਆ, ਤਬੀਅਤ ਤਾਂ ਠੀਕ ਹੈ, ਇੰਨੀ ਦੇਰ ਤੱਕ ਕਿਉਂ ਸੁੱਤੀ ਸੀ? ਮੇਰੇ ਕੋਲ ਉਹਨਾਂ ਦੇ ਸਵਾਲ ਦਾ ਕੋਈ ਜਵਾਬ ਨਹੀਂ ਸੀ, ਕਿਉਂਕਿ ਮੈਂ ਆਪਣੇ ਆਪ ਹੈਰਾਨ ਸੀ ਕਿ ਮੈਂ ਇੰਨੀ ਦੇਰ ਕਿਵੇਂ ਸੌਂ ਸਕਦੀ ਹਾਂ। ਮੈਂ ਸਹੁਰੇ ਨੂੰ ਕੋਈ ਜਵਾਬ ਨਹੀਂ ਦਿੱਤਾ ਅਤੇ ਆਪਣੇ ਲਈ ਖਾਣਾ ਲੈਣ ਕਿਚਨ ਵਿੱਚ ਚਲੀ ਗਈ, ਕਿਉਂਕਿ ਮੈਨੂੰ ਬਹੁਤ ਭੁੱਖ ਲੱਗੀ ਹੋਈ ਸੀ ਅਤੇ ਖਾਣਾ ਖਾਣ ਦੇ ਵਾਸਤੇ ਆਪਣੀ ਕਿਸਮਤ 'ਤੇ ਰੋਣ ਤੋਂ ਇਲਾਵਾ ਹੋਰ ਕੁਝ ਨਹੀਂ ਬਚਿਆ ਸੀ। ਰਾਤ ਨੂੰ ਪਤੀ ਘਰ ਵਾਪਸ ਆਇਆ ਤਾਂ ਅੱਜ ਉਹ ਆਪਣੇ ਪੂਰੇ ਹੋਸ਼ੋ ਹਵਾਸ ਵਿੱਚ ਸੀ। ਮੈਂ ਉਸ ਨੂੰ ਵੇਖ ਕੇ ਹੈਰਾਨ ਹੋਈ ਕਿ ਭਲਾ ਅੱਜ ਉਹ ਬਿਨਾਂ ਨਸ਼ੇ ਕਿਵੇਂ ਆ ਗਿਆ, ਪਰ ਮੈਂ ਉਸ ਨੂੰ ਪੁੱਛਣਾ ਜਾਂ ਗੱਲ ਕਰਨਾ ਜ਼ਰੂਰੀ ਨਹੀਂ ਸਮਝਿਆ। ਰਾਤ ਦੇ 12 ਵੱਜ ਰਹੇ ਸਨ। ਮੈਂ ਸਕੂਨ ਨਾਲ ਆਪਣੇ ਸੋਫੇ 'ਤੇ ਲੇਟ ਗਈ, ਪਰ ਉਸਨੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ। ਮੈਂ ਹੈਰਾਨ ਜ਼ਰੂਰ ਹੋਈ ਸੀ, ਪਰ ਸਮਝ ਨਹੀਂ ਆ ਰਿਹਾ ਸੀ ਕਿ ਆਖਰ ਚੱਲ ਕੀ ਰਿਹਾ ਆ। ਅਗਲੇ ਦਿਨ ਮੈਂ ਸਵੇਰੇ ਉੱਠੀ ਤਾਂ ਪਤੀ ਨੇ ਕਿਹਾ ਕਿ ਅੱਜ ਰਾਤ ਸਮਾਨ ਪੈਕ ਰੱਖਣਾ, ਕਿਤੇ ਜਾਣਾ ਆ। ਮੈਂ ਹੈਰਾਨ ਹੋ ਗਈ ਕਿ ਹੁਣ ਇਹ ਮੈਨੂੰ ਕਿੱਥੇ ਲੈ ਕੇ ਜਾਣਾ ਚਾਹੁੰਦਾ ਆ। ਮੈਂ ਕਿਹਾ ਕਿ ਮੈਨੂੰ ਕਿਤੇ ਨਹੀਂ ਜਾਣਾ, ਤਾਂ ਕਹਿਣ ਲੱਗਾ ਕਿ ਜਾਣਾ ਤਾਂ ਤੈਨੂੰ ਪਵੇਗਾ, ਤੂੰ ਜਾਏਂਗੀ ਤਾਂ ਹੀ ਮੈਂ ਆਪਣੇ ਮਕਸਦ ਵਿੱਚ ਕਾਮਯਾਬ ਹੋ ਸਕਾਂਗਾ। ਮੈਂ ਹੈਰਾਨ ਰਹਿ ਗਈ ਕਿ ਭਲਾ ਇਹ ਕੀ ਬੋਲ ਰਿਹਾ ਸੀ, ਜਦੋਂ ਕਿ ਉਹ ਜਾ ਚੁੱਕਿਆ ਸੀ। ਜਦੋਂ ਕਿ ਮੈਂ ਸਾਰਾ ਦਿਨ ਸੋਚਦੀ ਰਹੀ ਕਿ ਆਖਰ ਇਸ ਦੀ ਗੱਲ ਦਾ ਮਤਲਬ ਕੀ ਸੀ। ਸ਼ਾਮ ਨੂੰ ਪਤੀ ਘਰ ਵਾਪਸ ਆਇਆ ਤਾਂ ਕਮਰੇ ਵਿੱਚ ਹੀ ਚਲਾ ਆਇਆ। ਜਦੋਂ ਕਮਰੇ ਵਿੱਚ ਆਇਆ ਤਾਂ ਮੈਨੂੰ ਕਹਿਣ ਲੱਗਾ, ਸਮਾਨ ਪੈਕ ਕਰ ਲਿਆ ਤੂੰ? ਮੈਂ ਹੈਰਾਨ ਰਹਿ ਗਈ ਕਿ ਇਹ ਮੈਨੂੰ ਇੰਨੀ ਜਲਦਬਾਜ਼ੀ ਵਿੱਚ ਕਿੱਥੇ ਭੇਜਣਾ ਚਾਹੁੰਦਾ ਆ। ਜਦੋਂ ਅਚਾਨਕ ਉਸਨੇ ਮੇਰੇ ਸਾਹਮਣੇ ਕੁਝ ਕਾਗਜ਼ ਸੁੱਟੇ, ਮੈਂ ਹੈਰਾਨੀ ਨਾਲ ਵੇਖਿਆ ਅਤੇ ਫਿਰ ਜਦੋਂ ਮੈਂ ਉਹਨਾਂ ਨੂੰ ਖੋਲ੍ਹ ਕੇ ਪੜ੍ਹਿਆ, ਮੇਰੇ ਪੈਰਾਂ ਹੇਠੋਂ ਜ਼ਮੀਨ ਖਿਸਕ ਚੁੱਕੀ ਸੀ, ਕਿਉਂਕਿ ਉਹ ਕਾਗਜ਼ ਤਲਾਕ ਦੇ ਕਾਗਜ਼ ਸੀ। ਮੇਰੇ ਲਈ ਭਰੋਸਾ ਕਰਨਾ ਬਹੁਤ ਮੁਸ਼ਕਲ ਸੀ, ਕਿਉਂਕਿ ਮੇਰੇ ਪਤੀ ਨੇ ਕੁਝ ਵੀ ਸੋਚੇ ਸਮਝੇ ਬਿਨਾਂ ਮੈਨੂੰ ਤਲਾਕ ਦੇ ਦਿੱਤਾ। ਇਹ ਸਭ ਦੇਖ ਕੇ ਮੈਂ ਹੈਰਾਨ ਰਹਿ ਗਈ, ਕਿਉਂਕਿ ਮੈਨੂੰ ਅਜਿਹੀ ਕਿਸੇ ਚੀਜ਼ ਦਾ ਵਿਸ਼ਵਾਸ ਨਹੀਂ ਸੀ। ਮੇਰੇ ਪਤੀ ਨੇ ਮੈਨੂੰ ਮੇਰੇ ਘਰ ਵਾਪਸ ਹੀ ਵੀ ਭਿਜਵਾ ਦਿੱਤਾ। ਮੇਰੇ ਮਾਂ-ਬਾਪ ਨੂੰ ਪਤਾ ਲੱਗਿਆ ਤਾਂ ਉਹ ਵੀ ਪਰੇਸ਼ਾਨ ਹੋ ਗਏ, ਪਰ ਕਿਸਮਤ ਦਾ ਲਿਖਿਆ ਕੌਣ ਟਾਲ ਸਕਦਾ ਸੀ। ਪਰ ਇਸੇ ਦੌਰਾਨ ਮੈਂ ਸੋਚ ਲਿਆ ਸੀ ਕਿ ਮੈਂ ਇਸ ਦਾ ਬਦਲਾ ਲੈ ਕੇ ਰਹਾਂਗੀ। ਇਸੇ ਦੌਰਾਨ ਮੇਰਾ ਸਹੁਰਾ ਮੈਨੂੰ ਮਿਲਣ ਮੇਰੇ ਘਰ ਆਏ ਸੀ।
ਪਰ ਮੈਂ ਉਹਨਾਂ ਨੂੰ ਮਨ੍ਹਾ ਕਰ ਦਿੱਤਾ। ਪਰ ਕੁਝ ਦਿਨਾਂ ਬਾਅਦ ਮੈਂ ਆਪਣੇ ਸਹੁਰੇ ਨੂੰ ਫੋਨ ਕਰਕੇ ਆਪਣੀ ਹਵੇਲੀ ਬੁਲਾਇਆ ਤੇ ਅਗਲੇ ਹੀ ਦਿਨ ਉਹ ਆ ਗਏ। ਉਹਨਾਂ ਨੇ ਮੈਨੂੰ ਪੁੱਛਿਆ, ਕੀ ਗੱਲ ਹੋਈ ਸੀ, ਕਿਸ ਵਜ੍ਹਾ ਕਰਕੇ ਉਸਨੇ ਤੈਨੂੰ ਤਲਾਕ ਦਿੱਤਾ? ਤਾਂ ਮੈਂ ਉਹਨਾਂ ਨੂੰ ਦੱਸ ਦਿੱਤਾ ਕਿ ਉਹ ਨਸ਼ਾ ਕਰਨ ਲੱਗਾ ਸੀ। ਇਸ ਦੇ ਬਾਅਦ ਵੀ ਮੈਂ ਉਸ ਨਾਲ ਗੁਜ਼ਾਰਾ ਕਰ ਰਹੀ ਸੀ। ਇੱਕ ਦਿਨ ਅਚਾਨਕ ਉਸਨੇ ਤਲਾਕ ਦੇ ਕਾਗਜ਼ ਮੇਰੇ ਮੂੰਹ 'ਤੇ ਮਾਰੇ ਅਤੇ ਮੈਨੂੰ ਇੱਥੇ ਭੇਜ ਦਿੱਤਾ। ਮੈਨੂੰ ਆਪਣੀ ਕਿਸਮਤ 'ਤੇ ਰੋਣਾ ਆ ਰਿਹਾ ਸੀ, ਪਰ ਸਹੁਰੇ ਦੀ ਅਗਲੀ ਗੱਲ ਸੁਣ ਕੇ ਮੇਰੇ ਸਿਰ 'ਤੇ ਹੈਰਤ ਦੇ ਪਹਾੜ ਟੁੱਟ ਪਏ। ਮੇਰਾ ਸਹੁਰਾ ਕਹਿ ਰਿਹਾ ਸੀ ਕਿ ਮੇਰੇ ਤਲਾਕ ਦੇ 2 ਦਿਨ ਬਾਅਦ ਉਸਨੇ ਦੂਜਾ ਵਿਆਹ ਕਰ ਲਿਆ ਸੀ। ਕੁੜੀ ਕਾਫੀ ਤੇਜ਼ ਹੈ, ਉਸਨੇ ਹੀ ਉਸ ਨੂੰ ਆਪਣੇ ਪਿਆਰ ਦੇ ਜਾਲ ਵਿੱਚ ਫਸਾਇਆ ਹੋਵੇਗਾ ਅਤੇ ਹੁਣ ਤਾਂ ਉਹ ਦੋਨੇ ਹੀ ਖੁਸ਼ ਰਹਿ ਰਹੇ ਹਨ। ਇਹ ਸਭ ਸੁਣ ਕੇ ਮੇਰੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗ ਗਏ। ਮੈਂ ਜਜ਼ਬਾਤ ਵਿੱਚ ਇੱਕ ਬਹੁਤ ਹੀ ਖਤਰਨਾਕ ਕਦਮ ਚੁੱਕਣ ਦਾ ਸੋਚ ਲਿਆ। ਮੈਂ ਆਪਣੇ ਸਹੁਰੇ ਨੂੰ ਕਿਹਾ ਕਿ ਤੁਹਾਨੂੰ ਮੇਰੇ ਨਾਲ ਵਿਆਹ ਕਰਨਾ ਹੋਏਗਾ। ਮੇਰੀ ਗੱਲ ਸੁਣ ਕੇ ਉਹ ਹੈਰਾਨ ਰਹਿ ਗਏ, ਕਿਉਂਕਿ ਉਹ ਮੇਰੇ ਬਾਪ ਦੇ ਉਮਰ ਦੇ ਸਨ। ਭਲਾ ਉਹ ਮੇਰੇ ਨਾਲ ਵਿਆਹ ਕਿਵੇਂ ਕਰ ਸਕਦੇ ਸਨ? ਜਾਣਦੀ ਸੀ ਕਿ ਮੇਰਾ ਸਹੁਰਾ ਮੇਰੇ ਪਤੀ ਦੇ ਸਕਾ ਬਾਪ ਨਹੀਂ, ਸਗੋਂ ਉਸਦਾ ਚਾਚਾ ਸੀ। ਉਹਨਾਂ ਨੇ ਵਿਆਹ ਨਹੀਂ ਕੀਤਾ ਸੀ ਅਤੇ ਮੇਰੇ ਪਤੀ ਨੂੰ ਹੀ ਆਪਣਾ ਪੁੱਤਰ ਸਮਝ ਕੇ ਪਾਲਦੇ ਰਹੇ, ਕਿਉਂਕਿ ਮੇਰੇ ਪਤੀ ਦੇ ਮਾਂ-ਬਾਪ ਬਚਪਨ ਵਿੱਚ ਹੀ ਕਿਸੇ ਹਾਦਸੇ ਵਿੱਚ ਮਰ ਚੁੱਕੇ ਸਨ। ਪਹਿਲਾਂ ਤਾਂ ਉਹ ਸਾਫ਼ ਇਨਕਾਰ ਕਰਦੇ ਰਹੇ, ਪਰ ਮੇਰੀ ਜਿੱਦ ਦੀ ਵਜ੍ਹਾ ਉਹਨਾਂ ਨੇ ਹਾਮੀ ਭਰ ਲਈ। ਅਗਲੇ ਦਿਨ ਮੈਂ ਉਹਨਾਂ ਦੀ ਪਤਨੀ ਬਣ ਕੇ ਘਰ ਵਿੱਚ ਮੌਜੂਦ ਸੀ। ਮੈਨੂੰ ਆਪਣੇ ਸਾਹਮਣੇ ਵੇਖ ਕੇ ਮੇਰਾ ਪਤੀ ਮੇਰੇ ਕੋਲ ਆਇਆ ਅਤੇ ਆਪਣੇ ਨਾਲ ਪਤਨੀ ਨੂੰ ਵੀ ਲੈ ਕੇ ਆਇਆ ਅਤੇ ਕਹਿਣ ਲੱਗਾ, ਵੇਖ, ਮੈਂ ਤੇਰੇ ਤੋਂ ਜ਼ਿਆਦਾ ਖੂਬਸੂਰਤ ਪਤਨੀ ਲੈ ਆਇਆ ਹਾਂ ਅਤੇ ਮੈਂ ਇਸ ਨਾਲ ਬਹੁਤ ਖੁਸ਼ ਹਾਂ, ਪਰ ਤੂੰ ਇੱਥੇ ਕੀ ਕਰਨ ਆਈ ਆਂ? ਕੀ ਹੁਣ ਦੁਬਾਰਾ ਮੇਰੀ ਪਤਨੀ ਬਣਨ ਦੇ ਸੁਪਨੇ ਵੇਖ ਰਹੀ ਆਂ? ਮੈਨੂੰ ਵੇਖ ਕੇ ਉਹ ਆਪਣੀ ਪਤਨੀ ਦੇ ਹੱਥ 'ਤੇ ਹੱਥ ਮਾਰਦਾ ਹੱਸ ਕੇ ਮੇਰਾ ਮਜ਼ਾਕ ਉਡਾ ਰਿਹਾ ਸੀ, ਜਦੋਂ ਕਿ ਮੇਰੀ ਬਰਦਾਸ਼ਤ ਹੁਣ ਖਤਮ ਹੋ ਚੁੱਕੀ ਸੀ। ਮੈਂ ਪਹਿਲੀ ਫੁਰਸਤ ਵਿੱਚ ਉਸ ਦੇ ਚਿਹਰੇ 'ਤੇ ਚਪੇੜ ਮਾਰੀ। ਉਸ ਨੂੰ ਸ਼ਾਇਦ ਮੇਰੇ ਤੋਂ ਇਸ ਤਰ੍ਹਾਂ ਦੀ ਉਮੀਦ ਨਹੀਂ ਸੀ, ਇਸ ਵਜ੍ਹਾ ਨਾਲ ਉਹ ਮੈਨੂੰ ਵੇਖ ਕੇ ਹੈਰਾਨ ਰਹਿ ਗਿਆ। ਹੈਰਾਨ ਤਾਂ ਉਸ ਦੀ ਪਤਨੀ ਵੀ ਹੋ ਗਈ ਸੀ। ਉਸ ਦੇ ਪਤੀ ਨੂੰ ਉਸ ਦੀ ਐਕਸ ਪਤਨੀ ਵੱਲੋਂ ਪਈ ਚਪੇੜ ਉਸ ਦੀ ਬੇਇੱਜ਼ਤੀ ਲਈ ਕਾਫੀ ਸੀ। ਉਹ ਮੇਰੇ ਵੱਲ ਵਧਦਾ, ਉਸ ਤੋਂ ਪਹਿਲਾਂ ਹੀ ਮੇਰੇ ਸਹੁਰੇ ਨੇ ਅੱਗੇ ਵਧਦੇ ਹੋਏ ਉਸ ਦੇ ਚਿਹਰੇ 'ਤੇ ਇੱਕ ਹੋਰ ਜ਼ੋਰਦਾਰ ਚਪੇੜ ਮਾਰੀ। ਇਹ ਸਭ ਵੇਖ ਕੇ ਉਹ ਸਹੀ ਵਿੱਚ ਹੈਰਾਨ ਹੋ ਗਿਆ ਸੀ। ਸਗੋਂ ਉਹ ਕਹਿ ਰਿਹਾ ਸੀ ਕਿ ਇਹ ਤੁਹਾਡੀ ਮਾਂ ਦੀ ਹੈਸੀਅਤ ਰੱਖਦੀ ਆ, ਹੁਣ ਇਹ ਮੇਰੀ ਪਤਨੀ ਹੈ। ਖਬਰਦਾਰ ਜੋ ਇਸ ਨਾਲ ਉੱਚੀ ਆਵਾਜ਼ ਵਿੱਚ ਗੱਲ ਵੀ ਕੀਤੀ, ਵਰਨਾ ਇਹ ਸਾਰੀ ਜਾਇਦਾਦ ਮੇਰੀ ਹੈ ਅਤੇ ਮੈਂ ਪੂਰਾ ਹੱਕ ਰੱਖਦਾ ਹਾਂ ਕਿ ਘਰ ਤੋਂ ਵੀ ਤੁਹਾਨੂੰ ਬਾਹਰ ਕੱਢ ਸਕਦਾ ਹਾਂ। ਉਹਨਾਂ ਦੀ ਗੱਲ ਸੁਣ ਕੇ ਉਸ ਨੂੰ ਸਦਮਾ ਲੱਗਿਆ। ਉਦੋਂ ਤਾਂ ਉਹ ਕੁਝ ਬੋਲ ਨਹੀਂ ਪਾਇਆ। ਮੈਂ ਆਪਣੇ ਪਤੀ ਨਾਲ ਉਹਨਾਂ ਦੇ ਕਮਰੇ ਵਿੱਚ ਚਲੀ ਗਈ। ਮੈਂ ਉੱਥੇ ਆਈ ਹੀ ਉਸ ਦੀ ਜ਼ਿੰਦਗੀ ਤਬਾਹ ਕਰਨ ਲਈ ਸੀ, ਜਿਸ ਤਰ੍ਹਾਂ ਉਸਨੇ ਮੇਰੀ ਕੀਤੀ ਸੀ। ਅਗਲੇ ਦਿਨ ਜਦੋਂ ਮੈਂ ਸਵੇਰੇ ਉੱਠੀ ਤਾਂ ਸਭ ਤੋਂ ਪਹਿਲਾਂ ਉਸਦੀ ਪਤਨੀ ਨਾਸ਼ਤਾ ਬਣਾਉਣ ਦਾ ਹੁਕਮ ਦਿੱਤਾ। ਸਾਰੇ ਨੌਕਰਾਂ ਨੂੰ ਮੈਂ ਕਹਿ ਚੁੱਕੀ ਸੀ ਉਹ ਬਸ ਮੇਰੇ ਹੀ ਕੰਮ ਕਰਨ, ਜਦੋਂ ਕਿ ਉਹ ਜੋ ਇੰਨੇ ਦਿਨਾਂ ਤੋਂ ਆਰਾਮ ਦੀ ਜ਼ਿੰਦਗੀ ਗੁਜ਼ਾਰ ਰਹੀ ਸੀ, ਹੁਣ ਉਸ ਨੂੰ ਉਸਦੀ ਅਸਲੀ ਔਕਾਤ ਦੱਸਣ ਦਾ ਵਕਤ ਆ ਗਿਆ ਸੀ। ਮੈਂ ਉਸ ਤੋਂ ਨਾਸ਼ਤਾ ਬਣਵਾਇਆ ਜੋ ਕਿਸੇ ਕੰਮ ਦਾ ਨਹੀਂ ਸੀ। ਉਹ ਨਾਸ਼ਤਾ ਮੈਂ ਵਾਪਸ ਭੇਜ ਦਿੱਤਾ ਅਤੇ ਉਹਨਾਂ ਦੋਨਾਂ ਨੂੰ ਹੀ ਖਾਣ ਦਾ ਹੁਕਮ ਦੇ ਦਿੱਤਾ। ਆਪਣੇ ਲਈ ਤੇ ਸਹੁਰੇ ਲਈ ਨੌਕਰਾਣੀ ਨੂੰ ਕਹਿ ਕੇ ਤਾਜ਼ਾ ਖਾਣਾ ਬਣਵਾ ਲਿਆ ਸੀ। ਖਾਣਾ ਖਾਣ ਤੋਂ ਬਾਅਦ ਮੈਂ ਉਸ ਤੋਂ ਘਰ ਦੀ ਪੂਰੀ ਸਫਾਈ ਕਰਵਾਈ। ਮੇਰਾ ਪਤੀ ਜਾਇਦਾਦ ਦੇ ਮਾਮਲੇ ਵਿੱਚ ਬਹੁਤ ਲਾਲਚੀ ਸੀ। ਇਸ ਵਜ੍ਹਾ ਨਾਲ ਉਹ ਚੁੱਪਚਾਪ ਸਭ ਕੁਝ ਬਰਦਾਸ਼ਤ ਕਰ ਰਿਹਾ ਸੀ, ਕਿਉਂਕਿ ਉਹ ਜਾਣਦਾ ਸੀ ਕਿ ਜੇਕਰ ਇਹ ਸ਼ਾਨੋ ਸ਼ੌਕਤ ਉਸ ਤੋਂ ਖੋਹ ਲਈ ਤਾਂ ਉਸ ਦੇ ਹੱਥ ਖਾਲੀ ਰਹਿ ਜਾਣਗੇ। ਮੈਂ ਕੁਝ ਦਿਨਾਂ ਵਿੱਚ ਹੀ ਉਸ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ ਸੀ ਅਤੇ ਫਿਰ ਉਹ ਦਿਨ ਵੀ ਆ ਗਿਆ ਜਿਸ ਦਾ ਮੈਨੂੰ ਬੇਸਬਰੀ ਨਾਲ ਇੰਤਜ਼ਾਰ ਸੀ। ਉਸ ਦੀ ਪਤਨੀ ਕੰਮ ਕਰ ਕਰਕੇ ਥੱਕ ਗਈ ਸੀ। ਉਸ ਨੇ ਵੀ ਇਸ ਆਰਾਮ ਦੀ ਵਜ੍ਹਾ ਕਰਕੇ ਹੀ ਉਸ ਨਾਲ ਵਿਆਹ ਕੀਤਾ ਸੀ ਤੇ ਹੁਣ ਜਦੋਂ ਉਸ ਨੂੰ ਇਹ ਨੌਕਰਾਣੀਆਂ ਵਾਲੀ ਜ਼ਿੰਦਗੀ ਗੁਜ਼ਾਰਨੀ ਪੈ ਰਹੀ ਸੀ ਤਾਂ ਉਸ ਨੇ ਆਪਣੇ ਆਪ ਹੀ ਤਲਾਕ ਦਾ ਕਹਿ ਦਿੱਤਾ। ਉਸ ਨੇ ਕਿਹਾ ਕਿ ਉਹ ਬਹੁਤ ਹੀ ਖੂਬਸੂਰਤ, ਇੱਕ ਤੋਂ ਇੱਕ ਵੱਧ ਕੇ ਅਮੀਰ ਰਿਸ਼ਤੇ ਮਿਲ ਜਾਣਗੇ, ਮੈਂ ਤੇਰੇ ਨਾਲ ਆਪਣੀ ਜ਼ਿੰਦਗੀ ਬਰਬਾਦ ਨਹੀਂ ਕਰ ਸਕਦੀ, ਮੈਨੂੰ ਤਲਾਕ ਦੇ ਦੇ ਅਤੇ ਮੇਰੀ ਜਾਨ ਛੱਡ ਦੇ। ਉਹ ਉਸ ਨੂੰ ਤਲਾਕ ਨਹੀਂ ਦੇਣਾ ਚਾਹੁੰਦਾ ਸੀ, ਪਰ ਉਸ ਦੀ ਪਤਨੀ ਕਿਸੇ ਵੀ ਸੂਰਤ ਵਿੱਚ ਉਸ ਨਾਲ ਰਹਿਣ ਲਈ ਤਿਆਰ ਨਹੀਂ ਸੀ। ਫਿਰ ਮਜਬੂਰਨ ਉਸ ਨੂੰ ਤਲਾਕ ਦੇਣਾ ਹੀ ਪਿਆ ਅਤੇ ਉਸ ਦੀ ਪਤਨੀ ਉਸ ਨੂੰ ਛੱਡ ਕੇ ਜਾ ਚੁੱਕੀ ਸੀ। ਅਗਲੇ ਦਿਨ ਮੇਰਾ ਪਤੀ ਮੇਰੇ ਕੋਲ ਆਇਆ, ਮੇਰੇ ਤੋਂ ਮਾਫ਼ੀ ਮੰਗਣ ਲੱਗਾ, ਪਰ ਮੈਨੂੰ ਉਸ 'ਤੇ ਭੋਰਾ ਵੀ ਤਰਸ ਨਹੀਂ ਆਇਆ। ਮੈਂ ਵਿਆਹ ਤੋਂ ਪਹਿਲਾਂ ਹੀ ਤਮਾਮ ਜਾਇਦਾਦ ਆਪਣੇ ਨਾਂ ਕਰਵਾ ਲਈ ਸੀ, ਕਿਉਂਕਿ ਮੇਰੇ ਸਹੁਰੇ ਨੂੰ ਕੈਂਸਰ ਸੀ ਅਤੇ ਉਹ ਆਖਰੀ ਸਟੇਜ 'ਤੇ ਸਨ। ਉਹਨਾਂ ਦਾ ਬਚਣਾ ਮੁਸ਼ਕਿਲ ਸੀ ਅਤੇ ਇਸ ਵਜ੍ਹਾ ਕਰਕੇ ਉਹਨਾਂ ਨੇ ਆਪਣੀ ਤਮਾਮ ਜਾਇਦਾਦ ਮੇਰੇ ਨਾਂ ਕਰ ਦਿੱਤੀ ਸੀ, ਕਿਉਂਕਿ ਉਹਨਾਂ ਨੂੰ ਆਪਣੇ ਭਤੀਜੇ 'ਤੇ ਭੋਰਾ ਵੀ ਭਰੋਸਾ ਨਹੀਂ ਸੀ ਕਿ ਉਹ ਉਹਨਾਂ ਦੇ ਮਰਨ ਤੋਂ ਬਾਅਦ ਉਹਨਾਂ ਦੀ ਜਾਇਦਾਦ ਨੂੰ ਸੰਭਾਲ ਕੇ ਰੱਖੇਗਾ। ਹਾਲਾਂਕਿ ਉਹਨਾਂ ਨੂੰ ਭਰੋਸਾ ਸੀ ਕਿ ਉਹ ਉਸ ਨੂੰ ਆਪਣੀ ਅਯਾਸ਼ੀਆਂ ਵਿੱਚ ਹੀ ਉਡਾ ਦੇਵੇਗਾ। ਪੂਰੀ ਜਾਇਦਾਦ ਮੇਰੇ ਨਾਂ 'ਤੇ ਸੀ ਤਾਂ ਮੈਂ ਉਸ ਨੂੰ ਉਸ ਗੱਲ ਬਾਰੇ ਵੀ ਅਗਾਹ ਕਰ ਦਿੱਤਾ ਸੀ ਕਿ ਤਮਾਮ ਜਾਇਦਾਦ ਮੇਰੇ ਨਾਂ ਹੋ ਚੁੱਕੀ ਹੈ ਅਤੇ ਤੈਨੂੰ ਇੱਕ ਫੁੱਟੀ ਕੌੜੀ ਵੀ ਨਹੀਂ ਮਿਲਣੀ। ਹੁਣ ਤੂੰ ਆਪਣੀ ਉਸੇ ਹਸੀਨ ਪਤਨੀ ਕੋਲ ਜਾ ਕੇ ਰਹਿ, ਉਹੀ ਤੈਨੂੰ ਖਵਾਵੇਗੀ ਅਤੇ ਉਹ ਹੀ ਤੇਰੀ ਤਮਾਮ ਜ਼ਰੂਰਤ ਪੂਰੀ ਕਰੇਗੀ। ਮੇਰੀ ਗੱਲ ਸੁਣ ਕੇ ਉਸ 'ਤੇ ਪਹਾੜ ਟੁੱਟ ਪਏ। ਉਸ ਨੂੰ ਆਪਣੇ ਬਾਪ ਤੋਂ ਇਸ ਤਰ੍ਹਾਂ ਦੀ ਉਮੀਦ ਨਹੀਂ ਸੀ, ਪਰ ਜੋ ਵੀ ਹੋਇਆ ਉਹ ਮੇਰੇ ਲਈ ਵਧੀਆ ਸੀ। ਉਹ ਘਰ ਛੱਡ ਕੇ ਨਹੀਂ ਜਾ ਸਕਦਾ ਸੀ, ਕਿਉਂਕਿ ਉਸ ਦੀ ਪਤਨੀ ਤਾਂ ਪਹਿਲਾਂ ਹੀ ਜਾ ਚੁੱਕੀ ਸੀ ਅਤੇ ਹੁਣ ਭਲਾ ਉਹ ਕਿੱਥੇ ਜਾ ਸਕਦਾ ਸੀ। ਇਸ ਕਰਕੇ ਉਸ ਨੇ ਮੇਰੇ ਅੱਗੇ ਹੱਥ ਜੋੜ ਦਿੱਤੇ ਕਿ ਮੈਂ ਉਸ ਨੂੰ ਘਰ ਤੋਂ ਨਾ ਕੱਢਾਂ। ਮੈਨੂੰ ਵੀ ਉਸ 'ਤੇ ਥੋੜ੍ਹਾ ਜਿਹਾ ਰਹਿਮ ਆ ਗਿਆ ਅਤੇ ਮੈਂ ਉਸ ਨੂੰ ਘਰ ਵਿੱਚ ਰਹਿਣ ਦੀ ਇਜਾਜ਼ਤ ਦੇ ਦਿੱਤੀ। ਹਾਲੇ ਕੁਝ ਹੀ ਦਿਨ ਗੁਜ਼ਰੇ ਸਨ ਕਿ ਮੇਰਾ ਸਹੁਰਾ ਮਰ ਗਿਆ। ਮੇਰਾ ਪਤੀ ਆਪਣੇ ਬਾਪ ਦੀ ਮੌਤ ਦਾ ਸਦਮਾ ਬਰਦਾਸ਼ਤ ਨਹੀਂ ਕਰ ਸਕਿਆ ਅਤੇ ਕਾਫੀ ਬਿਮਾਰ ਹੋ ਗਿਆ। ਇਸ ਦੌਰਾਨ ਮੈਂ ਉਸ ਦੀ ਬਹੁਤ ਸੇਵਾ ਕੀਤੀ ਅਤੇ ਕੁਝ ਦਿਨਾਂ ਵਿੱਚ ਜਦੋਂ ਉਹ ਠੀਕ ਹੋਇਆ, ਮੇਰੇ ਅੱਗੇ ਰੋਣ ਲੱਗਾ ਅਤੇ ਮੇਰੇ ਤੋਂ ਮਾਫੀਆਂ ਮੰਗਣ ਲੱਗਾ। ਉਸ ਦੀ ਹਾਲਤ ਸੱਚ ਵਿੱਚ ਰਹਿਮ ਕਰਨ ਵਾਲੀ ਸੀ। ਮੈਨੂੰ ਨਾ ਚਾਹੁੰਦੇ ਹੋਏ ਵੀ ਉਸ 'ਤੇ ਰਹਿਮ ਆ ਗਿਆ। ਫਿਰ ਮੈਂ ਉਸ ਨੂੰ ਮਾਫ਼ ਕਰ ਦਿੱਤਾ। ਉਹ ਕਹਿਣ ਲੱਗਾ ਉਸਨੇ ਮੇਰੇ ਨਾਲ ਬਹੁਤ ਨਾਇਨਸਾਫ਼ੀ ਕੀਤੀ ਸੀ। ਖੂਬਸੂਰਤੀ ਦੇ ਚੱਕਰ ਵਿੱਚ ਆ ਕੇ ਉਸਨੇ ਆਪਣੇ ਆਪ ਹੀ ਆਪਣਾ ਵਸਿਆ ਵਸਾਇਆ ਘਰ ਉਜਾੜ ਦਿੱਤਾ ਸੀ। ਮੈਂ ਉਸ ਨੂੰ ਕਿਹਾ ਕਿ ਤੁਸੀਂ ਪੜ੍ਹੇ ਲਿਖੇ ਹੋ, ਆਪਣੇ ਪੈਰਾਂ 'ਤੇ ਖੜ੍ਹੇ ਹੋਵੋ, ਕੋਈ ਨੌਕਰੀ ਕਰੋ, ਮੈਂ ਆਪਣੀ ਜਾਇਦਾਦ ਵਿੱਚੋਂ ਤੁਹਾਨੂੰ ਕੁਝ ਵੀ ਨਹੀਂ ਦੇਵਾਂਗੀ। ਉਸਨੇ ਮੇਰੀ ਗੱਲ ਮੰਨ ਲਈ ਅਤੇ ਫਿਰ ਨੌਕਰੀ ਦੀ ਤਲਾਸ਼ ਵਿੱਚ ਨਿਕਲ ਗਿਆ। ਉਸਦਾ ਕੰਮ ਕਰਨ ਲਈ ਮੈਂ ਉਸ ਨੂੰ ਨੌਕਰੀ ਵੀ ਦੇ ਦਿੱਤੀ, ਜਿਸ ਕਰਕੇ ਉਸਨੇ ਮੇਰਾ ਧੰਨਵਾਦ ਕੀਤਾ। ਹੁਣ ਉਸ ਨੂੰ ਬਸ ਆਪਣੇ ਲਈ ਚੰਗੀ ਨੌਕਰੀ ਤਲਾਸ਼ ਕਰਨੀ ਸੀ ਤਾਂ ਕਿ ਉਹ ਸਭ ਕੁਝ ਠੀਕ ਕਰ ਸਕੇ। ਉਹ ਸਵੇਰੇ ਹੀ ਘਰ ਤੋਂ ਚਲਾ ਜਾਂਦਾ ਅਤੇ ਸ਼ਾਮ ਨੂੰ ਘਰ ਵਾਪਸ ਆਉਂਦਾ। ਇੱਕ ਹਫ਼ਤੇ ਦੀ ਕੋਸ਼ਿਸ਼ ਤੋਂ ਬਾਅਦ ਉਸ ਨੂੰ ਇੱਕ ਬਹੁਤ ਚੰਗੀ ਕੰਪਨੀ ਵਿੱਚ ਮੈਨੇਜਰ ਦੀ ਨੌਕਰੀ ਮਿਲ ਗਈ। ਉਹ ਘਰ ਆਇਆ ਤਾਂ ਬਹੁਤ ਖੁਸ਼ ਹੋਇਆ। ਉਸਨੇ ਮੈਨੂੰ ਦੱਸਿਆ ਕਿ ਉਸ ਨੂੰ ਨੌਕਰੀ ਮਿਲ ਗਈ, ਹੁਣ ਛੇਤੀ ਹੀ ਉਹ ਆਪਣੇ ਪੈਰਾਂ 'ਤੇ ਖੜ੍ਹਾ ਹੋ ਜਾਵੇਗਾ। ਮੈਨੂੰ ਖੁਸ਼ੀ ਸੀ ਕਿ ਉਹ ਆਪਣੀ ਜ਼ਿੰਦਗੀ ਵਿੱਚ ਸੁਧਰਨ ਲੱਗਾ ਹੈ। ਮੇਰੇ ਲਈ ਇਹ ਕਾਫੀ ਸੀ। ਇੱਕ ਦਿਨ ਉਹ ਰਾਤ ਨੂੰ ਘਰ ਵਾਪਸ ਆਇਆ ਅਤੇ ਮੇਰੇ ਕਮਰੇ ਵਿੱਚ ਚਲਾ ਆਇਆ। ਇੰਨੇ ਦਿਨਾਂ ਵਿੱਚ ਇਹ ਪਹਿਲੀ ਵਾਰ ਉਹ ਮੇਰੇ ਕਮਰੇ ਵਿੱਚ ਆਇਆ ਸੀ। ਮੈਂ ਉਸ ਦੇ ਆਉਣ ਦੀ ਵਜ੍ਹਾ ਪੁੱਛੀ ਤਾਂ ਉਹ ਮੇਰੇ ਕੋਲ ਗੋਡਿਆਂ ਭਾਰ ਜ਼ਮੀਨ 'ਤੇ ਬੈਠ ਗਿਆ ਅਤੇ ਫਿਰ ਉਸਨੇ ਜੋ ਗੱਲ ਮੈਨੂੰ ਦੱਸੀ, ਉਹ ਸੁਣ ਕੇ ਮੇਰੀ ਹੈਰਾਨੀ ਨਾਲ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ, ਕਿਉਂਕਿ ਜੋ ਗੱਲ ਉਹ ਕਹਿ ਚੁੱਕਿਆ ਸੀ, ਮੈਂ ਕਦੇ ਸੋਚ ਵੀ ਨਹੀਂ ਸਕਦੀ ਸੀ ਕਿ ਉਹ ਅਜਿਹੀ ਕੋਈ ਗੱਲ ਕਰ ਸਕਦਾ ਹੈ। ਮੈਂ ਉਸ ਨੂੰ ਵਾਪਸ ਉਸਦੇ ਕਮਰੇ ਵਿੱਚ ਭੇਜ ਦਿੱਤਾ ਅਤੇ ਮੈਂ ਆਪਣੇ ਹੰਝੂਆਂ ਨੂੰ ਰੋਕ ਨਹੀਂ ਸਕਦੀ ਅਤੇ ਸਾਰੀ ਰਾਤ ਰੋ ਰੋ ਕੇ ਹੀ ਗੁਜ਼ਾਰੀ। ਅਗਲੇ ਸਵੇਰ ਹੁੰਦੇ ਹੀ ਮੈਂ ਡਰਾਈਵਰ ਨਾਲ ਵਾਪਸ ਆਪਣੀ ਹਵੇਲੀ ਆ ਗਈ। ਮੇਰੇ ਮਾਂ-ਬਾਪ ਮੇਰੇ ਅਚਾਨਕ ਆਉਣ 'ਤੇ ਪਰੇਸ਼ਾਨ ਹੋ ਗਏ, ਪਰ ਮੈਂ ਉਹਨਾਂ ਨੂੰ ਤਸੱਲੀ ਦਿੱਤੀ ਅਤੇ ਫਿਰ ਮੈਂ ਆਪਣੇ ਕਮਰੇ ਵਿੱਚ ਉੱਥੋਂ ਆਪਣਾ ਜ਼ਰੂਰੀ ਸਮਾਨ ਸਮੇਟਿਆ ਅਤੇ ਸ਼ਾਮ ਤੱਕ ਵਾਪਸ ਘਰ ਆ ਗਈ। ਮੈਂ ਉਸਦਾ ਇੰਤਜ਼ਾਰ ਕਰਨ ਲੱਗੀ, ਪਰ ਮੇਰਾ ਇੰਤਜ਼ਾਰ ਇੰਤਜ਼ਾਰ ਹੀ ਰਹਿ ਗਿਆ ਅਤੇ ਉਹ ਰਾਤ ਨੂੰ ਘਰ ਵਾਪਸ ਹੀ ਨਹੀਂ ਆਇਆ। ਮੈਂ ਹੈਰਾਨ ਹੋ ਗਈ। ਮੈਂ ਅਗਲੇ ਦਿਨ ਵੀ ਇੰਤਜ਼ਾਰ ਕਰਦੀ ਰਹੀ, ਪਰ ਉਹ ਵਾਪਸ ਨਹੀਂ ਆਇਆ। ਮੈਂ ਸਮਝ ਗਈ ਸੀ ਕਿ ਮੈਂ ਉਸ ਦੀ ਗੱਲ ਨਹੀਂ ਮੰਨੀ, ਸ਼ਾਇਦ ਇਸ ਵਜ੍ਹਾ ਨਾਲ ਉਹ ਨਿਰਾਸ਼ ਹੋ ਗਿਆ ਹੈ ਜਾਂ ਆਪਣੇ ਕੀਤੇ 'ਤੇ ਪਛਤਾ ਰਿਹਾ ਹੈ। ਪਰ ਮੈਂ ਇੰਨਾ ਜ਼ਰੂਰ ਜਾਣਦੀ ਸੀ ਕਿ ਹੁਣ ਮੈਨੂੰ ਕੀ ਕਰਨਾ ਹੈ, ਕਿਵੇਂ ਜ਼ਿੰਦਗੀ ਨੂੰ ਵਾਪਸ ਆਪਣੇ ਰਸਤੇ 'ਤੇ ਲਿਆਉਣਾ ਹੈ। ਸਾਰਾ ਦਿਨ ਇੰਤਜ਼ਾਰ ਕਰਨ ਦੇ ਬਾਅਦ ਹੁਣ ਮੇਰੀ ਅੱਖ ਲੱਗੀ ਹੀ ਸੀ ਕਿ ਮੈਨੂੰ ਦਰਵਾਜ਼ਾ ਖੁੱਲ੍ਹਣ ਦੀ ਆਵਾਜ਼ ਆਈ। ਮੇਰਾ ਪਤੀ ਰਾਤ ਨੂੰ ਘਰ ਵਾਪਸ ਆਇਆ ਤਾਂ ਮੈਨੂੰ ਆਪਣੇ ਕਮਰੇ ਵਿੱਚ ਵੇਖ ਕੇ ਚੌਂਕ ਗਿਆ। ਮੈਨੂੰ ਆਪਣੇ ਕਮਰੇ ਵਿੱਚ ਵੇਖ ਕੇ ਯਕੀਨਨ ਉਸ ਨੂੰ ਹੈਰਤ ਹੋਈ ਹੋਵੇਗੀ। ਉਸਨੇ ਮੈਨੂੰ ਪੁੱਛਿਆ ਕਿ ਮੈਂ ਅੱਧੀ ਰਾਤ ਉਸਦੇ ਕਮਰੇ ਵਿੱਚ ਕੀ ਕਰ ਰਹੀ ਹਾਂ। ਮੈਂ ਕਿਹਾ ਕਿ ਪਹਿਲਾਂ ਨਹਾ ਲਵੋ, ਫਿਰ ਮੈਂ ਤੁਹਾਡੇ ਲਈ ਖਾਣਾ ਲਗਾਉਂਦੀ ਹਾਂ, ਫਿਰ ਗੱਲ ਕਰਦੇ ਹਾਂ। ਉਹ ਸਿਰ ਹਿਲਾ ਕੇ ਚਲਾ ਗਿਆ ਅਤੇ ਫਰੈਸ਼ ਹੋ ਕੇ ਆਇਆ ਤਾਂ ਮੈਂ ਉਸ ਲਈ ਖਾਣਾ ਲਗਾਇਆ। ਖਾਣਾ ਖਾਣ ਤੋਂ ਬਾਅਦ ਭਾਂਡੇ ਸਮੇਟ ਕੇ ਵਾਪਸ ਉਸਦੇ ਕਮਰੇ ਵਿੱਚ ਆਈ ਅਤੇ ਉਸਦੇ ਸਾਹਮਣੇ ਦੋ ਫਾਈਲਾਂ ਸੀ। ਉਹਨਾਂ ਨੂੰ ਵੇਖ ਕੇ ਉਹ ਉਲਝ ਗਿਆ, ਪਰ ਜਦੋਂ ਉਸਨੇ ਉਹਨਾਂ ਫਾਈਲਾਂ ਨੂੰ ਚੁੱਕਿਆ ਤਾਂ ਫਾਈਲ ਵਿੱਚ ਮੌਜੂਦ ਕਾਗਜ਼ 'ਤੇ ਲਿਖੇ ਹੋਏ ਸ਼ਬਦਾਂ ਨੂੰ ਪੜ੍ਹ ਕੇ ਉਸਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸਨੇ ਹੈਰਾਨੀ ਨਾਲ ਪਹਿਲਾਂ ਫਾਈਲ ਵੇਖੀ, ਫਿਰ ਮੈਨੂੰ ਦੇਖਣ ਲੱਗਾ। ਮੇਰੀਆਂ ਅੱਖਾਂ ਵਿੱਚ ਹੰਝੂ ਸਨ। ਉਹ ਮੇਰੇ ਕੋਲ ਆਇਆ ਅਤੇ ਮੈਨੂੰ ਗਲ ਲਗਾ ਲਿਆ, ਕਿਉਂਕਿ ਸਾਡਾ ਤਲਾਕ ਕਦੇ ਹੋਇਆ ਹੀ ਨਹੀਂ ਸੀ, ਕਿਉਂਕਿ ਉਸਨੇ ਫਰਜ਼ੀ ਕਾਗਜ਼ ਬਣਵਾਏ ਸਨ, ਪਰ ਉਹਨਾਂ 'ਤੇ ਸਾਈਨ ਤਾਂ ਕਿਤੇ ਹੀ ਕੀਤੇ ਹੀ ਨਹੀਂ ਸਨ, ਤਾਂ ਨਾ ਹੀ ਉਸਨੇ ਮੈਨੂੰ ਮੂੰਹੋਂ ਤਲਾਕ ਦਿੱਤਾ ਸੀ। ਮੈਂ ਆਪਣੇ ਸਹੁਰੇ ਨਾਲ ਮਿਲ ਗਈ ਸੀ, ਕਿਉਂਕਿ ਜਦੋਂ ਉਹ ਮੈਨੂੰ ਮਿਲਣ ਲਈ ਆਏ ਤਾਂ ਉਹਨਾਂ ਨੇ ਮੈਨੂੰ ਦੱਸਿਆ ਕਿ ਉਹਨਾਂ ਨੂੰ ਕੈਂਸਰ ਹੈ ਅਤੇ ਹੁਣ ਉਹ ਜ਼ਿਆਦਾ ਦਿਨ ਤੱਕ ਜਿੰਦਾ ਨਹੀਂ ਰਹਿ ਸਕਦੇ, ਪਰ ਉਹ ਆਪਣੀ ਜ਼ਿੰਦਗੀ ਵਿੱਚ ਆਪਣੇ ਭਤੀਜੇ ਦਾ ਘਰ ਵਸਿਆ ਦੇਖਣਾ ਚਾਹੁੰਦੇ ਹਨ। ਜਿਸ ਕੁੜੀ ਨਾਲ ਤੇਰੇ ਪਤੀ ਨੇ ਵਿਆਹ ਕੀਤਾ ਹੈ ਅਤੇ ਉਸ ਨੂੰ ਸਬਕ ਸਿਖਾਉਣਾ ਹੈ। ਸਾਡੇ ਲਈ ਉਸ ਨੂੰ ਸਬਕ ਸਿਖਾਉਣਾ ਬਿਲਕੁਲ ਵੀ ਮੁਸ਼ਕਲ ਨਹੀਂ ਸੀ। ਅਸੀਂ ਦੋਨਾਂ ਨੇ ਮਿਲ ਕੇ ਫੈਸਲਾ ਕੀਤਾ ਕਿ ਮੈਂ ਆਪਣੇ ਪਤੀ ਨੂੰ ਸੁਧਾਰ ਕੇ ਹੀ ਰਹਾਂਗੀ ਅਤੇ ਫਿਰ ਸਭ ਕੁਝ ਸਾਡੇ ਪਲਾਨ ਦੇ ਮੁਤਾਬਕ ਹੋਇਆ। ਜਾਇਦਾਦ ਵੀ ਸ਼ੁਰੂ ਤੋਂ ਮੇਰੇ ਪਤੀ ਦੇ ਨਾਂ 'ਤੇ ਹੀ ਸੀ। ਮੇਰੇ ਸਹੁਰੇ ਨੇ ਝੂਠ ਬੋਲਿਆ ਸੀ। ਸਾਰੀ ਸੱਚਾਈ ਜਾਣਨ ਤੋਂ ਬਾਅਦ ਮੇਰੇ ਪਤੀ ਨੇ ਇੱਕ ਵਾਰ ਫਿਰ ਮੇਰੇ ਤੋਂ ਮਾਫ਼ੀ ਮੰਗੀ। ਉਹ ਸੱਚ ਵਿੱਚ ਆਪਣੇ ਕੀਤੇ 'ਤੇ ਸ਼ਰਮਿੰਦਾ ਸੀ। ਮੈਂ ਉਸ ਨੂੰ ਮਾਫ਼ ਕਰ ਦਿੱਤਾ। ਉਸਨੇ ਤਲਾਕ ਦੇ ਕਾਗਜ਼ ਪਾੜ ਦਿੱਤੇ, ਜਦੋਂ ਕਿ ਜਾਇਦਾਦ ਉਸਨੇ ਆਪਣੇ ਹੱਕ ਮੇਰੇ ਨਾਂ ਕਰ ਦਿੱਤੀ ਅਤੇ ਫਿਰ ਅਸੀਂ ਦੋਨੇ ਖੁਸ਼ਹਾਲ ਜ਼ਿੰਦਗੀ ਜਿਉਣ ਲੱਗੇ। ਧੰਨਵਾਦ ਜੀ। ਇਹ ਸੀ ਅੱਜ ਦੀ ਆਪਣੀ ਕਹਾਣੀ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ।